ਜਦੋਂ ਟੋਟਲ ਟੈਨਿਓਰ 5 ਸਾਲ ਦੀ ਹੁੰਦੀ ਸਰਕਾਰ ਦੀ, 3 ਸਾਲ ਕਾਫੀ ਸਮਾਂ ਹੁੰਦਾ ਵਾ ਇਹ ਪਤਾ ਲਾਉਣ ਵਾਸਤੇ ਵੀ ਸਰਕਾਰ ਕਿਸ ਤਰ੍ਹਾਂ ਚੱਲ ਰਹੀ ਆ। ਜੇ ਆਪਾਂ ਪਿਛਲੀਆਂ ਸਰਕਾਰਾਂ ਨਾਲ ਇਹਨੂੰ ਕੰਪੇਅਰ ਕਰੀਏ ਤੇ ਸ਼ਾਇਦ ਜਿਹੜਾ ਪਰਫਾਰਮੈਂਸ ਆ, ਉਹ ਜਿਹੋ ਜਿਹੀਆਂ ਪਿਛਲੀਆਂ ਸਰਕਾਰਾਂ ਦਾ ਸੀ, ਉਸ ਮੁਤਾਬਕ ਇਹ ਇੱਕ ਤਰੀਕੇ ਨਾਲ ਤਸੱਲੀ ਬਖਸ਼ ਆ। ਪਰ ਜੋ ਵਾਅਦਾ ਕੀਤਾ ਸੀ ਕਿ ਅਸੀਂ ਇਹ ਬਦਲਾਵ ਲੈ ਕੇ ਆਉਣਾ, ਜੇ ਉਹਨੂੰ ਆਪਾਂ ਮਾਪਦੰਡ ਬਣਾਈਏ ਤੇ ਇਹ ਆਪਾਂ ਕਿਸੇ ਤਰੀਕੇ ਨਾਲ ਵੀ ਇਹਨੂੰ ਤਸੱਲੀ ਬਖਸ਼ ਨਹੀਂ ਕਹਿ ਸਕਦੇ। ਰੰਗਲਾ ਪੰਜਾਬ ਤੇ ਬਹੁਤ ਅੱਗੇ ਦੀ ਗੱਲ ਹੈ, ਇੱਕ ਪ੍ਰੋਪਰ ਗਵਰਨੈਂਸ ਵੀ ਜਿਹੜੀ ਆ ਉਹ ਹਾਲੀ ਨਜ਼ਰ ਨਹੀਂ ਆ ਰਹੀ। ਜਿਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਜਾਂਦੀਆਂ, ਜਿਵੇਂ ਆਹ latest ਘਟਨਾਵਾਂ, ਇੱਕ ਕਰਨਲ ਤੇ ਉਹਦੇ ਬੇਟੇ ਨੂੰ ਪੁਲਿਸ ਵਾਲਿਆਂ ਨੇ ਕੁੱਟਿਆ, ਮਤਲਬ ਇਹ ਇੱਕ ਬੇਸਿਕ ਫਲਾਅ ਆ ਸਾਡੀ ਫੰਕਸ਼ਨਿੰਗ ਦੇ ਵਿੱਚ। ਜੇ ਅਸੀਂ ਬੇਸਿਕ ਫਲਾਅ ਹੀ ਨਹੀਂ ਦੂਰ ਕਰ ਸਕੇ ਤੇ ਫਿਰ ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਵੀ ਇੱਥੇ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਵ ਆਊਗਾ? ਰੰਗਲਾ ਪੰਜਾਬ, ਰੰਗਲਾ ਪੰਜਾਬ ਤੇ ਬਹੁਤ ਵੱਡੀ ਗੱਲ ਹੈ। ਜੇ ਆਪਾਂ ਇਹ ਸੋਚੀਏ ਵੀ ਸਿਰਫ ਇਸ਼ਤਿਹਾਰ ਦੇਣ ਨਾਲ ਅਸੀਂ ਲੋਕਾਂ ਦਾ ਮਨ ਬਦਲ ਲਵਾਂਗੇ, ਤੇ ਇਸੇ ਤਰ੍ਹਾਂ ਤੇ ਫਿਰ ਤੁਸੀਂ ਜੇ ਰੰਗਲਾ ਪੰਜਾਬ ਲੋਕਾਂ ਨੂੰ ਕਨਵਿੰਸ ਕਰਨਾ ਵੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ, ਤੇ ਫਿਰ ਇੱਕ ਗਾਣਾ ਬਣਾ ਲਿਓ, ਇੱਕ ਦੋ ਚਾਰ ਆਰਟਿਸਟ ਨੂੰ ਪੈਸੇ ਦੇ ਕੇ ਗਾਣਾ ਬਣਾ ਲਿਓ ਵੀ ਰੰਗਲਾ ਪੰਜਾਬ ਆ ਗਿਆ ਤੇ ਬਣ ਜਾਊਗਾ। ਲੇਕਿਨ ਜੇ ਸਹੀ ਮਾਇਨਿਆਂ ਦੇ ਵਿੱਚ ਅਸੀਂ ਬਦਲਾਵ ਲਿਆਉਣਾ ਵਾ, ਸਹੀ ਮਾਇਨਿਆਂ ਦੇ ਵਿੱਚ ਇੱਕ ਚੇਂਜ ਲਿਆਉਣੀ ਹੈ, ਕਾਰਗੁਜ਼ਾਰੀ ਦੇ ਵਿੱਚ ਬਿਹਤਰੀ ਲਿਆਉਣੀ ਹੈ, ਤੇ ਫਿਰ ਹਾਲੀ ਬਹੁਤ ਦੂਰ ਆ। ਜਿਹਨੂੰ ਆਂਹਦੇ ਆ ਨਾ ਵੀ ਹਾਲੀ ਉਹੋ ਜਿਹੀ ਦਿੱਲੀ ਜਿਹੜੀ ਆ ਬਹੁਤ ਦੂਰ ਆ। ਮੇਰਾ ਖਿਆਲ ਆ ਇੱਕ ਆਪਣੇ ਆਪ ਨੂੰ ਬਿਲਕੁਲ 360 ਡਿਗਰੀ ਇੱਕ ਬਦਲਾਵ ਲਿਆਉਣਾ ਪਊਗਾ। ਜੋ ਇਸ ਵੇਲੇ ਹੋ ਰਿਹਾ ਵਾ, ਇਸ ਤਰ੍ਹਾਂ ਨਹੀਂ ਚੱਲਣਾ। ਔਰ ਇਹਦੇ ਵਾਸਤੇ ਜੋ 2016-17 ਦਾ ਮੈਨੀਫੈਸਟੋ ਸੀ, 2022 ਦੇ ਗਰੰਟੀਆਂ ਸੀ, ਉਹਨਾਂ ਤੇ ਆਪਾਂ ਦੁਬਾਰਾ ਨਿਗਾਹ ਮਾਰ ਲਈਏ। ਸਰਕਾਰ ਨੂੰ ਚਾਹੀਦਾ ਵਾ, ਮੁੱਖ ਮੰਤਰੀ ਨੂੰ ਚਾਹੀਦਾ ਵਾ, ਉਹਨਾਂ ਤੇ ਦੁਬਾਰਾ ਨਿਗਾਹ ਮਾਰ ਲਈਏ। ਕਿੱਥੇ ਆ ਵੀਆਈਪੀ ਕਲਚਰ ਨੂੰ ਖਤਮ ਕਰਨ ਦਾ ਵਾਅਦਾ? ਕਿੱਥੇ ਆ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਵਾਅਦਾ? ਤੇ ਭ੍ਰਿਸ਼ਟਾਚਾਰ ਖਤਮ ਹੁੰਦਾ ਤਾਂ ਪਹਿਲਾਂ ਆਪਣਿਆਂ ਤੇ ਕਾਰਵਾਈ ਕਰਨੀ ਸੀ। ਆ ਕਈ ਕੇਸਿਸ ਦੇ ਵਿੱਚ ਬਿਲਕੁਲ ਸਾਫ਼ ਸਪਸ਼ਟ ਆ, ਤੁਹਾਡੇ ਆਪਣੇ ਬੰਦੇ ਜਿਹੜੇ ਆ ਉਹ ਭ੍ਰਸ਼ਟ ਨੇ, ਲੇਕਿਨ ਕੀ ਕਾਰਵਾਈ ਕੀਤੀ ਆਪਾਂ? ਬੜਾ ਸੌਖਾ ਹੁੰਦਾ ਵਿਰੋਧੀਆਂ ਨੂੰ ਫੜ ਲਓ, ਲੇਕਿਨ ਇਦਾਂ ਨਹੀਂ ਗੱਲ ਬਣਨੀ। ਸੋ ਇੱਕ ਬਹੁਤ ਵੱਡੇ ਪੱਧਰ ਤੇ ਇੱਕ ਚੇਂਜ ਲਿਆਉਣੀ ਪਊਗੀ ਜੇ ਵਾਕਈ ਅਸੀਂ, ਮੈਂ ਨਹੀਂ ਆਂਹਦਾ ਰੰਗਲਾ ਪੰਜਾਬ ਬਣਾਈਏ, ਇੱਕ ਵਾਕਈ ਅਸੀਂ ਚੇਂਜ ਨਜ਼ਰ ਚਾਹੁੰਦੇ ਹਾਂ ਵੀ ਨਜ਼ਰ ਆਵੇ, ਔਰ ਇੱਕ ਸਿਸਟਮ ਦੇ ਵਿੱਚ ਪਾਰਦਰਸ਼ਤਾ ਲਿਆਉਣੀ ਪਊਗੀ। ਆਪਾਂ ਬੰਦਿਆਂ ਨੂੰ ਫੜ ਕੇ ਅਸਾਮ ਭੇਜ ਦਿਓ, ਉੱਥੋਂ ਭੇਜ ਦਿਓ, ਇੱਕ rule of law, basic rule of law ਹੀ ਲਾਗੂ ਕਰ ਦਈਏ ਆਪਾਂ, ਤੇ ਉਹਦੇ ਨਾਲ ਹੀ ਮੇਰੇ ਖਿਆਲ ਬਹੁਤ ਫਰਕ ਜਿਹੜਾ ਵਾ ਨਜ਼ਰ ਆਉਣ ਲੱਗ ਪਊਗਾ। ਪਰ ਚੇਂਜ ਹਾਲੀ ਲਿਆਉਣ ਦੀ ਲੋੜ ਆ। ਔਰ ਇਹ ਰੰਗਲਾ ਪੰਜਾਬ ਜਿਹੜਾ ਵਾ, ਸਾਲ ਬਾਅਦ ਫਿਰ ਗੱਲ ਕਰ ਲਾਂਗੇ ਵੀ ਕਿੱਥੇ ਗਿਆ, ਹਾਲੀ ਤੇ ਨਹੀਂ ਨਜ਼ਰ ਆ ਰਿਹਾ ਕਿਤੇ।